ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਖ ਇਤਿਹਾਸ ਇਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਵੇਂ ਪਰਿਵਾਰ ਵਿਛੋੜਾ ਪਿਆ, ਇਸ ਤੋਂ ਤੁਸੀਂ ਸਭ ਜਾਣਦੇ ਹੋ। ਕਿਵੇਂ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਵਿਖੇ 10 ਲੱਖ ਫੌਜਾਂ ਦਾ ਡੱਟ ਕੇ ਮੁਕਾਬਲਾ ਕੀਤਾ। ਬੜੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਅਤੇ ਹੋਰ 40 ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਦੁਨੀਆ ਦੇ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਐਸਾ ਇਤਿਹਾਸ ਦਾ ਵਰਕਾ ਲਿਖ ਦਿੱਤਾ ਕਿ ਜੋ ਕਿ ਕਿਸੇ ਹੋਰ ਕੌਮ ਦੇ ਹਿੱਸੇ ਇਹ ਨਹੀਂ ਆਉਂਦਾ। ਕਿਸੇ ਵੀ ਗੁਰੂ ਨੇ ਆਪਣੇ ਪੁੱਤਰਾਂ ਦੀ ਸ਼ਹਾਦਤ ਨਹੀਂ ਦਿੱਤੀ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਮਿਸਾਲ ਪੈਦਾ ਕਰ ਦਿੱਤੀ। ਮੇਰਾ ਸਜਦਾ ਹੈ ਚਮਕੌਰ ਸਾਹਿਬ ਦੀ ਗੜ੍ਹੀ ਨੂੰ, ਉਸ ਧਰਤੀ ਨੂੰ, ਕਿਣਕੇ ਕਿਣਕੇ ਨੂੰ ਸਜਦਾ ਹੈ ਕਿ ਉਸ ਧਰਤੀ ਦੇ ਵਿੱਚ ਸ਼ਹੀਦਾਂ ਦਾ ਲਹੂ ਡੁੱਲ੍ਹਿਆ ਹੈ। ਅਤੇ ਤੁਸੀਂ ਵੇਖੋਗੇ ਵੀਡੀਓ ਦੇ ਵਿੱਚ ਕਿਵੇਂ ਗੁਰੂ ਦੀਆਂ ਫੌਜਾਂ, ਲਾਡਲੀਆਂ ਫੌਜਾਂ ਚਮਕੌਰ ਦੀ ਗੜ੍ਹੀ ਵਿਖੇ ਐਂਟਰੀ ਕਰਦੀਆਂ ਹਨ ਅਤੇ ਆਪਣੇ ਖਾਲਸਾਈ ਰੰਗ ਰੂਪ ਵਿੱਚ ਆਪਣੇ ਜੌਹਰ ਦਿਖਾਉਂਦੀਆਂ ਹਨ। ਤੁਸੀਂ ਵੀਡੀਓ ਦੇ ਵਿੱਚ ਅਗਾਂਹ ਦੇਖੋਗੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਅਸਲੀ ਕੰਟੈਂਟ ਦਿਖਾਇਆ ਜਾਏ, ਕੋਈ ਵੀ ਫੇਕ ਵੀਡੀਓ ਨਾ ਦਿਖਾਈ ਜਾਵੇ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਹੋਵੋਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ ਤੁਹਾਡਾ।
ਨੇ ਵੀ ਆਪਣੇ ਪਿਤਾ ਗੁਰਦੇਵ ਦੇ ਪਾਸ ਆਣ ਕੇ ਬੇਨਤੀ ਕੀਤੀ, ਪਿਤਾ ਗੁਰਦੇਵ ਜੀ, ਸਾਨੂੰ ਵੀ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਦਿੱਤੀ ਜਾਵੇ। ਬਾਬਾ ਅਜੀਤ ਸਿੰਘ ਜੀ ਆਪਣੇ ਪਿਤਾ ਗੁਰਦੇਵ ਜੀ ਦਾ ਹੁਕਮ ਮੰਨ ਕਰਕੇ ਮੈਦਾਨੇ ਜੰਗ ਦੇ ਵਿੱਚ ਜਾ ਕਰਕੇ ਬੜੀ ਬਹਾਦਰੀ ਦੇ ਨਾਲ ਚਮਕੌਰ ਦੀ ਜੰਗ ਦੇ ਵਿੱਚ ਜਾ ਕਰਕੇ ਦੁਸ਼ਮਣਾਂ ਦੇ ਨਾਲ ਜਾ ਕਰਕੇ ਸ਼ਹਾਦਤ ਪ੍ਰਾਪਤ ਕੀਤੀ ਹੈ। ਬਾਬਾ ਅਜੀਤ ਸਿੰਘ ਜੀ ਨੇ ਜਾ ਕਰਕੇ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ ਵਾਲੀ ਬਖਸ਼ਿਸ਼ ਚਮਕੌਰ ਦੀ ਜੰਗ ਵਿੱਚ ਆਪਣੇ ਖਾਲਸੇ ਪੰਥ ਦੇ ਉੱਪਰ ਕੀਤੀ। ਉਹ ਪਾਵਨ ਪਵਿੱਤਰ ਧਰਤੀ, ਸ੍ਰੀ ਚਮਕੌਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਗੁਰੂ ਕੇ ਸਿੱਖਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਆਪ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਦੀਦਾਰੇ ਕਰ ਰਹੇ ਹੋ। ਧੰਨ ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ ਦਾਤਾ, ਧੰਨ ਧੰਨ ਸਾਹਿਬ।
ਰਾਤ ਦਾ ਟਾਈਮ ਸੀ ਜਦੋਂ ਕੱਲ੍ਹ ਆਏ ਹੋਏ ਸੀ, ਕਿਉਂਕਿ ਜੈਤੇ ਨੂੰ ਸੱਦਣ ਲੱਗੇ ਬਹੁਤ ਵਿਦਵਾਨ ਕਹਿੰਦੇ, ਬਹੁਤ ਵਿਦਵਾਨ ਦੇ ਸੁਣੇ। ਬਾਬਾ ਪਾਤਸ਼ਾਹ ਨੇ ਇਹ ਗੱਲ ਨੂਰੇ ਭਾਈ ਨੂਰਿਆ, ਜ਼ਿੰਦਗੀ 'ਚ ਤਿੰਨ ਸ਼ਾਮਾਂ ਨਹੀਂ ਭੁੱਲਣੀਆਂ। ਨੂਰਾ ਭਾਈ ਕਹਿਣ ਲੱਗਾ, ਮਹਾਰਾਜ ਉਹ ਕਿਹੜੀਆਂ? ਪਹਿਲੀ ਸ਼ਾਮ ਸੀ ਜਦੋਂ ਮੈਨੂੰ ਸ਼ਾਮ ਦੇ ਟਾਈਮ ਪਤਾ ਲੱਗਿਆ ਸੀ ਮੇਰੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਦਿੱਲੀ ਦੇ ਚਾਂਦਨੀ ਚੌਕ 'ਚ ਲੈ ਕੇ ਆਏ। ਦੂਜੀ ਸ਼ਾਮ ਸੀ ਜਦੋਂ ਮੈਨੂੰ ਇਹ ਗੱਲ ਕਹੀ ਗਈ ਸੀ ਇਹ ਤੁਹਾਡੇ ਵੱਡੇ ਕਾਰ ਮੈਦਾਨੇ ਜੰਗ ਦੇ ਸਾਹਿਬਜ਼ਾਦੇ ਸੀਗੇ, ਛੋਟਿਆਂ ਦਾ ਪਤਾ ਕੋਈ ਨਹੀਂ। ਚਮਕੌਰ ਦੀ ਗੜ੍ਹੀ ਨੂੰ ਅਲਵਿਦਾ ਕਹਿ ਦਿਓ। ਤੀਜੀ
ਕੱਢਿਆ ਧਰਤੀ ਮੌਤ ਸਰਾਣੇ, ਤੇਰੇ ਦਰ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ, ਤੇਰੇ ਦਰ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ। ਹਰਜੂ ਹੰਕਾਰੀ ਨਾ ਭਾਵੇ ਕਦੇ ਮਾਲਕਾ ਤੈਨੂੰ, ਚਰਨਾਂ ਵਿੱਚ ਥਾਂ ਵਖਸ਼ੀਂ ਖੁਸ਼ੀਏ ਬੁੱਟ ਬਖਸ਼ ਦੇ ਮੈਨੂੰ। ਹਰਜੂ ਹੰਕਾਰੀ ਨਾ ਭਾਵੇ ਕਦੇ ਦਾਤਿਆ ਤੈਨੂੰ, ਚਰਨਾਂ ਵਿੱਚ ਥਾਂ ਬਖਸ਼ੀਂ ਖੁਸ਼ੀਏ ਬੁੱਟ ਬਖਸ਼ ਦੇ ਮੈਨੂੰ। ਪਰ ਪਾਰਸ ਸੂਰਮੇ ਵੀਰ ਆਂਦਾ ਗੁਰਮੁਖ ਬਣੇ ਨਤਾਣੇ, ਮੇਰੇ ਦਰ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ, ਮੇਰੇ ਦਰ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ, ਮੇਰੇ ਦਰ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ।
ਚੱਲ ਬਾਬਾ ਬਿਧੀ ਚੰਦ ਜੀ ਹੈ।
ਤੇਰੇ ਦਰ ਤੇ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ, ਤੇਰੇ ਦਰ ਤੇ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ, ਤੇਰੇ ਦਰ ਤੇ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ। ਤੇਰੇ ਦਰ ਤੇ ਝੁਕਦੇ ਨੇ ਮਾਲਕਾ ਆ ਕੇ ਰਾਜੇ ਰਾਣੇ, ਤੇਰੇ ਦਰ ਤੇ ਝੁਕਦੇ ਨੇ।